ਆਹਾ ਓਏ, ਭਾਵੇਂ ਬੰਦਾ ਡਿੱਗਿਆ ਪਿਆ ਓਏ। ਲੈ ਚੱਕੀਏ ਵਿਚਾਰੇ ਨੂੰ, ਖਬਰਾਂ ਕਿਵੇਂ ਡਿੱਗ ਪਿਆ, ਜੇ ਮਰ ਗਿਆ ਫੇਰ ਓਏ। ਓ ਬਈ, ਓਏ ਬਈ, ਇਹਨੂੰ ਕੀ ਹੋ ਗਿਆ ਇਹਨੂੰ? ਹੈਲੋ, ਓ ਬਈ, ਓ ਕੀ ਹੋ ਗਿਆ ਤੈਨੂੰ? ਹੈਲੋ, ਲੈ ਚੱਕ ਕੇ ਇਹਨੂੰ ਹਸਪਤਾਲ ਲੈ ਕੇ ਚੱਲਦੇ ਆਂ। ਇਹਦਾ ਕਿਹੜਾ ਲੋਟ ਹੋਊਗਾ ਇਹ?
ਹੈਲੋ।
ਆ ਆ ਗਈ ਸੁਰਤ ਓਏ, ਆ ਗਈ।
ਕੀ ਬਾਈ?
ਠੀਕ ਹੈ, ਠੀਕ ਹੈ ਹੁਣ?
ਠੀਕ ਹੈ ਬਾਈ, ਠੀਕ ਹੈ।
ਫਿੱਟ ਹੈ ਹੁਣ?
ਹਾਂ ਠੀਕ ਹੈ, ਧੰਨਵਾਦ ਬਾਈ ਤੇਰਾ।
ਕੀ ਹੋ ਗਿਆ ਸੀ ਓਏ?
ਉਹ ਹੀ ਡਿੱਗ ਪਿਆ ਸੀ ਬਾਈ, ਬੌਂਦਲ ਗਿਆ।
ਉਹ ਕਰ ਫਿਰ ਮੈਂ ਤੇਰੀ ਛੱਡ ਛੁੱਟ ਨਾ ਘਰੇ।
ਨਹੀਂ ਠੀਕ ਹੈ, ਮੈਨੂੰ ਨਾ ਮਿਰਗੀ ਦਾ ਦੌਰਾ ਆਇਆ ਪਿਆ ਗਰਮੀ ਚ ਤੇ ਤਾਂ ਕਰਕੇ ਡਿੱਗ ਪਿਆ ਸੀ। ਮੈਂ ਜਾਣਾ। ਚੰਗਾ ਤੇ ਧੰਨਵਾਦ, ਚੰਗਾ।
ਅੱਛਾ, ਮਿਰਗੀ ਦਾ ਦੌਰਾ ਪੈਂਦਾ ਹੈ।
ਹਾਂ, ਚੰਗਾ ਚੰਗਾ ਬਈ, ਚੰਗਾ।
ਚੱਲ ਕੋਈ ਨਹੀਂ, ਕੋਈ ਨਹੀਂ।
ਚੰਗਾ ਬਈ, ਚੰਗਾ।
ਉਹ ਬੱਚਾ ਦਾ ਆ ਖੜਤਾ ਇੱਥੇ ਆ ਤਾਂ ਠੀਕ ਹੈ। ਇਹ ਤਾਂ ਯਾਰ ਥੋੜਾ ਜਿਹਾ ਰਹਿ ਗਿਆ, ਹੋਰ ਲਿਆਉਣੇ ਆਪਾਂ। ਬਟੂਆ ਓਏ, ਉਹਦਾ ਪੰਜ ਹੋ ਚੜ ਗਿਆ, ਉਹ ਮੋਟਰਸਾਈਕਲ ਤੇ ਭੱਜ ਗਿਆ ਤਾਂ ਓਏ। ਹੁਣ ਕਿਵੇਂ ਕਰਾਂਗੇ? ਕੰਜ ਦਾ ਬਟੂਆ ਲੈ ਗਿਆ ਕੱਢ ਕੇ। ਬੜੀ ਕਰੀ ਯਾਰ ਭੈਣ ਦੇ ਯਾਰ ਨੇ ਤਾਂ ਭੱਜ ਗਿਆ। ਆਹ ਮੁੰਡਾ ਆਉਂਦਾ, ਇਹਨੂੰ ਪੁੱਛਦੇ ਆ। ਓ ਬਈ, ਓ ਯਾਰ ਇੱਕ ਮੁੰਡਾ ਆਇਆ ਯਾਰ, ਬਟੂਏ ਲੈ ਕੇ ਭੱਜ ਗਿਆ ਮੇਰਾ ਯਾਰ।
ਉਹ ਭੈਣ, ਓਏ ਖੱਟੇ ਭਰਨੇ ਵਾਲਾ?
ਹਾਂ।
ਉਹ ਤੇਰੀ ਉਹ ਭੜੀਚੀ ਸੀ ਉਹ।
ਉਹ ਤੂੰ ਕਿਵੇਂ ਜਾਣਦਾ ਉਹਨੂੰ?
ਉਹ ਭਰਾਵਾ ਦਾ ਰੋਜ਼ ਦਾ ਕੰਮ ਹੀ, ਮੈਂ ਰੋਜ਼ ਹੀ ਰਨਿੰਗ ਕਰਦਾ ਇੱਧਰ ਦੀ, ਉਹ ਰੋਜ਼ ਹੀ ਲੁੱਟ ਖੋ ਕਰਦਾ, ਬਸ ਆਦੇ ਘਰੇ ਵਗ ਜਾ।
ਓਏ ਮੈਂ ਤਾਂ ਆਖਿਆ, ਮੈਂ ਕਿਹਾ ਬਿਮਾਰ ਪਿਆ ਯਾਰ ਕੋਈ, ਯਾਰ ਕੋਈ ਦੌਰਾ ਦੂਰਾ ਪੈ ਗਿਆ ਇਹਨੂੰ ਵਿਚਾਰੇ ਨੂੰ, ਲੋਟ ਕਰ ਦਈਏ ਯਾਰ।
ਓਏ ਰੋਜ਼ ਨਵਾਂ ਨਾਟਕ ਕਰਦਾ ਯਾਰ। ਤੂੰ ਮੇਰਾ ਪੈਸੇ ਕਿੰਨੇ ਸੀ ਬਟੂਏ ਚ?
ਦੋ ਹਜ਼ਾਰ ਰੁਪਇਆ ਸੀ ਯਾਰ।
ਜਾਂ ਤਾਂ ਫਿਰ ਐਂ ਕਰਦੇ ਆ, ਜੇ ਖੜ ਜਾਏਗਾ, ਨਹੀਂ ਕੰਮ ਹੈਗਾ ਤਾਂ ਉਹ ਘੰਟੇ ਨੂੰ ਫੇਰ ਇੱਥੇ ਆਊਗਾ।
ਅੱਛਾ, ਦੁਬਾਰੇ ਫਿਰ ਆ ਜਾਂਦਾ ਹੈ।
ਹਾਂ।
ਅੱਛਾ, ਸਮਾਨ ਸਮੂਨ ਲਾਉਂਦਾ ਫਿਰ ਹੈ।
ਹਾਂ, ਹੋਰ ਤੇ ਸਕੀਮ ਪਾਊਗਾ ਫਿਰ ਉਹ। ਬਾਹਲਾ ਭੈੜਾ ਭੈਣ ਦਾ ਕਹਿੰਦਾ ਭੜੀਚੀ ਆ ਉਹ।
ਅੱਛਾ,
ਜੇ ਅਸੀਂ ਦੋ ਹਜ਼ਾਰ ਰੁਪਿਆ ਫਿਰ ਤਾਂ ਉਹ ਆਊਗਾ।
ਦੋ ਹਜ਼ਾਰ ਹੀ ਸੀ।
ਬਾ ਫੇਰ ਉਹਨੂੰ ਘੱਟੋ ਘੱਟ ਦਸ ਬਾਰਾਂ ਹਜ਼ਾਰ ਰੁਪਏ ਚਾਹੀਦਾ, ਦੋ ਤਿੰਨ ਨੰਬਰ ਕਿੱਟਾ ਲਾਉਂਦਾ ਉਹ। ਹਾਂ, ਮੈਂ ਤੈਨੂੰ ਐਂ ਕਹਿੰਦਾ ਆਪਾਂ ਲੁੱਕ ਕੇ ਬਹਿ ਜਾਂਦੇ ਆ, ਆਪਾਂ ਨੂੰ ਫੜ ਲਾਂਗੇ।
ਅੱਛਾ ਕਿ ਚੱਲ ਦੇਖ ਲੈਨੇ ਆਪਾਂ, ਫਿਰ ਬਹਿ ਜਾਂਦੇ ਆ।
ਮੈਂ ਚੱਲ ਫੇਰ ਕੱਲ ਨੂੰ ਵਗ ਜੂਗਾ ਭੱਜਣ, ਇੱਧਰ ਬਹਿ ਜਾਂਦੇ ਆ। ਆਇਆ ਇੱਥੇ ਲੁੱਕ ਜਾਂਦੇ ਆ।
ਅੱਛਾ, ਆਊਗਾ ਹੁਣ ਉਹ?
ਆਊ ਪੱਕਾ ਉਹ। ਦੋ ਘੰਟੇ ਹੋ ਗਏ ਯਾਰ।
ਦੋ ਘੰਟੇ ਹੋ ਗਏ। ਹਾਂ, ਚੱਲ ਆ ਜੂਗਾ ਫਿਰ, ਬੈਠੇ ਆ ਘੰਟਾ।
ਉਹ ਆ ਗਿਆ, ਉਹ ਆ ਗਿਆ, ਉਹ ਆ ਗਿਆ।
ਇਹ ਹਾਂ, ਉਹੀ ਹੈ, ਉਹੀ ਹੈ।
ਉਹ ਡਿੱਗ ਪਿਆ, ਉਹ ਡਿੱਗ ਪਿਆ। ਉਹੀ ਹੈ ਨਾ?
ਹਾਂ, ਚੱਲ ਮੈਂ ਬਣਾਉਣਾ ਇਹਦਾ ਰੇਲ।
ਆ ਕੱਟ ਦੇ।
ਭੈਣ ਦਾ ਲੱਕੜਾ ਨਾਟਕ ਕਰੀਏ ਨਾ ਸਾਲਿਆਂ ਨਾਲ। ਮੇਰਾ ਮੇਰਾ ਸਾਲਾ ਬਟੂਆ ਲੈ ਕੇ ਕੱਢ ਕੇ ਤੂੰ ਮੇਰਾ।
ਬਾਈ ਬਾਈ ਗਲਤੀ ਹੋ ਗਈ ਬਾਈ, ਬਾਈ ਗਲਤੀ ਆ ਬਟੂਆ ਆ ਬਟੂਆ ਆ।
ਬਟੂਆ ਬਟੂਏ ਕਿੰਨੇ ਪੈਸੇ ਰਹਿ ਗਏ? ਭੈਣ ਦੇ ਪੰਜ ਸੌ ਰਹਿ ਗਏ, ਮੈਂ ਦੋ ਹਜ਼ਾਰ ਰੁਪਏ ਸੀ ਇਹ 'ਚ।
ਬਾਈ ਕੁੱਟਲਾ ਮਾਰ ਲੈ, ਕੋਈ ਮਰਜ਼ੀ ਕਰ ਲੈ, ਮੇਰਾ ਖਾਂਦਾ ਨਹੀਂ ਹੈ ਤੇਰਾ ਬਟੂਆ, ਤੇਰਾ ਬਾਪੂ।
ਰੱਖ ਲੈ ਬਾਈਕ ਤੇ। ਨਾਂ ਕੀ ਆ ਉਹ? ਤੇਰੇ ਪਿਓ ਕੋਲੇ ਜਾਊਂਗਾ।
ਮੇਰਾ ਨਾਂ ਬਈ, ਮੇਰਾ ਨਾਂ ਪ੍ਰੀਤੀ।
ਸਾਲਾ ਤੇਰੀ ਤੇਰੀ ਬੜੀਚੀ ਆ ਕੱਢ ਦੇ ਓਏ।
ਓ ਬਾਈ ਮੈਨੂੰ ਮਾਫ ਕਰ ਦੇ ਬਾਈ, ਮਾਫ ਕਰ ਦੇ ਬਾਈ, ਅੱਗੇ ਤੋਂ ਗਲਤੀ ਨਹੀਂ ਕਰਦਾ ਬਾਈ, ਬਾਈ ਮਾਫ ਕਰ ਦੇ ਬਾਈ, ਬਾਈ ਮਾਫ ਕਰ ਦੇ, ਕਰ ਦੇ ਮਾਫ।
ਸਾਲਾ ਪੰਦਰਾਂ ਸੌ ਨੂੰ ਮੇਰੇ ਥੁੱਕ ਵੀ ਲਾ ਗਿਆ। ਭਰਾਵਾ ਗੱਲ ਕਰੋ, ਬਚੋ ਇਹੋ ਜਿਹੇ ਭੜੀਚੀਆਂ ਤੋਂ। ਜਿਹੜੇ ਇਹ ਭੜੀਚੀ ਹੁੰਦੇ ਆ, ਇਹ ਬਹੁਤ ਚੰਦਰੇ ਹੁੰਦੇ ਆ ਤੇ ਲੋਕਾਂ ਨੂੰ ਲੁੱਟੀ ਜਾਂਦੇ ਆ, ਨਾਟਕ ਕਰੀ ਜਾਂਦੇ ਆ। ਜਿਹੜਾ ਹੁਣ ਕੋਈ ਭਾਵੇਂ ਸੱਚਮੁੱਚ ਕੋਈ ਡਿੱਗਿਆ ਹੋਇਆ ਬੰਦਾ, ਉਹਨੂੰ ਵੀ ਨਹੀਂ ਚੱਕਦਾ। ਡਰਨ ਲੱਗ ਗਏ ਲੋਕ ਇਹਨਾਂ ਚੀਜ਼ਾਂ ਤੋਂ। ਵੀਰ ਜੀ, ਇਹੋ ਜਿਹੇ ਬੰਦਿਆਂ ਤੋਂ ਬਚ ਕੇ ਰਹੋ। ਇਹ ਵੀਡੀਓ ਮੈਂ ਤਾਂ ਬਣਾਈ ਹੈ ਵੀ ਆਪਾਂ ਕਈ ਵਾਰੀ ਕਿਸੇ ਦਾ ਭਲਾ ਕਰਦੇ ਹਾਂ ਤਾਂ ਆਪਦੇ ਬਟੂਏ ਬਟੂਏ ਦਾ ਧਿਆਨ ਰੱਖੋ। ਜਦੋਂ ਇਹ ਕੱਢ ਲੈਂਦੇ ਆ, ਫਿਰ ਮੁੜ ਕੇ ਰਾਹ ਨਹੀਂ ਦਿੰਦੇ। ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਨਾਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਇਹੋ ਜਿਹੀ ਵੀਡੀਓ ਕਿਹੋ ਜਿਹੀ ਲੱਗੀ। ਤਾਂ ਧੰਨਵਾਦ।